ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ, Chardikala Diary Farm ਵਿੱਚ ਸਵਾਗਤ ਹੈ ਵੀਰ ਜੀ ਸਾਰਿਆਂ ਦਾ। ਤੇ ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਆਪਾਂ ਵਿਖਾਉਣੀਆਂ ਵਾ ਚਾਰ ਝੋਟੀਆਂ, ਇੱਕ ਵੈੜ, ਜਿਨ੍ਹਾਂ ਵਿੱਚ ਇੱਕ ਬਹੁਤ ਹੀ ਵੱਡੇ ਚੰਗੇ ਰਿਕਾਰਡ ਵਾਲੀ ਮੱਝ ਸੂਣ ਡਈ ਆ ਤੇ ਇੱਕ ਆ ਝੋਟੀ ਸੂਈ ਸਵਾਈ ਆ, ਇੱਕ ਗੱਭਣ ਤਿਆਰ, ਇੱਕ ਬਹੁਤ ਹੀ ਨੀਲੀ ਰਾਵੀ ਦੀ ਪਿਆਰੀ ਝੋਟੀ ਤੋਕੜ ਨਾਲ ਬਣੀ ਹੋਈ ਆ। ਤੇ ਵੀਰ ਜੀ ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ, ਐਡਰੈਸ ਨੋਟ ਕਰ ਲਓ ਵੀਰ ਜੀ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਵੀਰ ਜੀ ਲੋਪੋਕੇ ਚੋਗਾਵਾਂ। ਫੋਨ ਨੰਬਰ ਨੋਟ ਕਰ ਲਓ ਵੀਰ ਜੀ, ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ, ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ ਜੀ। ਬਹੁਤ ਹੀ ਚੰਗੇ ਰਿਕਾਰਡ ਵਾਲੀ ਤੇ ਵੱਡੇ ਕੱਦ ਵਾਲੀ ਮੱਝ ਨਹੀਂ, ਬਲਡੋਜ਼ਰ ਹੀ ਏ ਤੇ ਸੂਣ ਦੀ ਤਿਆਰੀ ਕਰਨ ਡਈ ਆਪਣੀ। ਤੇ ਅਜੇ ਸੂੰਦਿਆਂ ਸੂੰਦਿਆਂ ਮੈਂ ਜੇ ਗੱਡੀ ਤੋਂ ਉਤਰੀ ਆ, ਸੂਣ ਲੱਗ ਪਈ, ਸੂੰਦਿਆਂ ਸੂੰਦਿਆਂ ਮੈਂ ਤਿਆਰ ਹੋ ਜੂਗੀ ਜੇ। ਤੇ ਬਹੁਤ ਹੀ ਵੀਰ ਜੀ ਵੱਡੇ ਕੱਦ ਦੀ ਹੈ, ਹੋ ਸਕਦਾ ਵੀਡੀਓ ਤੇ ਕੋਈ ਛੋਟਾ ਕੱਦ ਲੱਗੇ ਪਰ ਬਹੁਤ ਹੀ ਵੱਡੇ ਕੱਦ ਦੀ, ਪੂਰਾ ਵੱਡਾ ਐਂਡ ਹੀ ਹੈ ਕੱਦ ਦਾ। ਤੇ ਵੇਖੋ ਥਣਾਂ ਦਾ ਸਾਈਜ਼ ਤੇ ਗੈਪ। ਤੇ ਇਹ ਵੀਰ ਜੀ ਤੀਜਾ ਸੂਆ ਮੈਂਹ ਸੂਣੀ ਜੇ। ਇਹਦਾ ਵੀਰ ਜੀ ਮੈਂਹ ਦਾ ਪੰਦਰਾਂ ਕਿੱਲੋ ਦਾ ਰਿਕਾਰਡ ਜੇ, ਪੰਦਰਾਂ ਕਿਲੋ ਮੈਂਹ ਸੱਜਰ ਦੁੱਧ ਭਰਦੀ ਰਹੀ ਜੇ। ਤੇ ਦੂਜਾ ਸੂਆ ਵੀਰ ਜੀ ਪਿਛਲੇ ਸੂਏ ਦਿੱਤਾ ਮੈਂਹ ਨੇ ਦੁੱਧ, ਤੇ ਸੂਆ ਤੀਜਾ ਹੁਣ ਸੂਣ ਡਈ ਜੇ। ਤੇ ਹੋ ਸਕਦਾ ਬਾਕੀ ਵੀਰ ਜੀ ਸੇਵਾ ਵੀਰ ਭਰਾਵਾਂ ਦੀ ਕੋਈ ਦੁੱਧ ਦੋ ਕਿਲੋ ਵੱਧ ਵੀ ਚੋ ਸਕਦਾ ਆ। ਐਡੀ ਮੈਂ ਤੇ ਉੱਦਾਂ ਮੈਂ ਤਾਂ ਵੀਹ ਕਿਲੋ ਦੁੱਧ ਦੱਸ ਦਈਏ ਤਾਂ ਵੀ ਜਾਇਜ਼ ਹੀ ਆ। ਤੇ ਖੋਲ੍ਹ ਕੇ ਤੁਹਾਨੂੰ ਵਿਖਾਉਂਦੇ ਦੇਖੋ ਵੀਰ ਜੀ, ਬਹੁਤ ਹੀ ਇੱਕ ਫਿਕਸ ਜਿਹੇ ਲੇਵੇ ਦੀ ਮਾਲਕ ਆ, ਬਹੁਤ ਹੀ ਕੱਦ ਦੇ ਪੂਰੀ ਵੀਰ ਜੀ ਕਾਲੀ ਸ਼ਾਹ ਮੈਂਹ ਕਾਲੇ ਜੰਮ ਵਰਗੀ ਆ। ਵੇਖੋ ਵੀਰ ਜੀ, ਕਰੋ ਲਾਗੇ ਤੋਂ ਚੈੱਕ ਲੇਵਾ ਵੇਖੋ ਵੀਰ ਜੀ, ਉੱਦਾਂ ਹੀ ਝੋਟੀ ਨੇ ਗਾਂਹ ਨੂੰ ਤੇ ਓਨਾ ਹੀ ਪਿਛਾਂਹ ਨੂੰ ਕੱਢਿਆ ਜੇ। ਲੈ ਆਓ, ਲੈ ਆਓ। ਵੇਖੋ ਜੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਅਜੇ ਮੈਂ ਸੂੰਦਿਆਂ ਸੂੰਦਿਆਂ ਬੱਚਾ ਕੱਢਦਿਆਂ ਮੈਂ ਤਿਆਰ ਹੋ ਜੂਗੀ ਪੂਰੀ। ਮੁੱਲ ਦੀ ਗੱਲ ਕਰੀਏ ਵੀਰ ਜੀ, ਮੁੱਲ ਕਰਨ ਨੂੰ ਵੀਰ ਜੀ ਭਾਵੇਂ ਇੱਕ ਲੱਖ ਤੀਹ ਹਜ਼ਾਰ ਰੁਪਈਆ ਕਰ ਲਈਏ, ਪੈਂਤੀ ਕਰ ਲਈਏ, ਤੇ ਸਵਾ ਲੱਖ ਚੋਂ ਵੀਰ ਜੀ ਮਾਣ ਤਾਨ ਕਰ ਦਾਂਗੇ ਪੂਰੀ। ਵੀਰ ਜੀ ਹਾਂ ਨਾ ਹੀ ਇੱਕ ਵੀਹ ਦੀ ਮੈਂ ਦੇ ਦਾਂਗਾ, ਹਾਂ ਨਾ ਇੱਕ ਵੀਹ ਦੀ ਮੈਂ ਦੇ ਦਾਂਗਾ। ਬਾਕੀ ਵੀਰ ਜੀ ਸਭ ਤੋਂ ਵੱਡੀ ਇਹਦੀ ਮੈਂਹ ਦੀ ਖੂਬੀ ਜੇ ਘਰ ਲੈਣ ਦੱਸਣ ਮੁਤਾਬਕ ਇਹ ਸਾਰੀ ਮੈਂਹ ਚਾਲੀ ਪੰਤਾਲੀ ਦਿਨ ਦੁੱਧੋਂ ਭੱਜਦੀ ਜੇ, ਲੰਮਾ ਸੂਆ ਦੁੱਧ ਦਿੰਦੀ ਜੇ ਤੇ ਹੈ ਪੂਰੀ ਠੰਡੀ ਸੀਲ। ਤੇ ਵੀਰ ਘਰ ਵੀ ਸ਼ੌਂਕ ਰੱਖਣ ਵਾਲਾ ਫੋਨ ਲਾਵੇ ਜਿਹਨੇ ਘਰ ਸਾਂਭਣੀ ਮੱਝ। ਤੇ ਦੂਜੇ ਨੰਬਰ 'ਤੇ ਆ ਗਈ ਵੀਰ ਜੀ ਨੀਲੀ ਰਾਵੀ।
ਇਹ ਵੀਰ ਜੀ ਸੂਈ ਨੂੰ ਕੋਈ ਟਾਈਮ ਘਰ ਵਾਲਿਆਂ ਦੇ ਦੱਸਣ ਮੁਤਾਬਕ ਕੋਈ ਤਿੰਨ ਕੁ ਮਹੀਨਿਆਂ ਦੇ ਆਸ-ਪਾਸ ਚਾਰਾਂ ਦੇ ਹੋ ਗਏ ਜੇ। ਇਹ ਮੈਂ ਇਹਨੂੰ ਦਸ ਦਿਨ ਦਾ ਹੋ ਗਏ ਟੀਕਾ ਭਰਿਆ ਜੇ। ਗਾਂ ਦੂਜਾ ਸੂਆ ਦਾ ਵੀਰ ਜੀ ਸੂਈ, ਗਾਂ ਤੀਜੇ ਸੂਏ ਨੂੰ ਟੀਕਾ ਲੱਗ ਗਿਆ ਜੇ ਮੈਂ ਇਹਨੂੰ। ਤੇ ਖੋਲ ਕੇ ਵਿਖਾਇਓ ਆ ਵੀ। ਤੇ ਹੁਣ ਵੀਰ ਜੀ ਦੁੱਧ ਤੇ ਝੋਟੀ ਥੱਲੇ ਹੈਗਾ ਜੀ ਅੱਠ ਨੌ ਕਿਲੋ, ਤੇ ਥੋੜ੍ਹਾ ਜਿਹਾ ਆਉਣ ਕਰਕੇ ਨਾ ਥੋੜ੍ਹਾ ਲੱਪਾ ਜਿਹਾ ਲਾ ਗਈ ਆ। ਹੁਣ ਸੱਤ ਕਿਲੋ ਦੁੱਧ ਹੋਊਗਾ ਜੇ। ਉਹਨਾਂ ਦਾ ਸਾਈਜ਼ ਤੇ ਗੈਪ ਵੇਖੋ ਵੀਰ ਜੀ, ਪਹਾੜੇ ਤੇ ਮਿਲਦੀ ਜੇ। ਬਾਕੀ ਜੇ ਕੋਈ ਦੋ ਚਾਰ ਦਿਨ ਵੀਰ ਸਾਂਭੂਗਾ, ਦੁੱਧ ਫੇਰ ਨੌ ਦਸ ਕਿਲੋ ਕਰ ਜੂਗੀ। ਇਹਨੂੰ ਅੱਠ ਤਰੀਕ ਨੂੰ ਟੀਕਾ ਲੱਗਾ ਜੇ, ਅੱਠ ਜੁਲਾਈ ਨੂੰ, ਤੇ ਅੱਜ ਪੂਰੇ ਦਸ ਦਿਨ ਹੋ ਗਏ ਇਹਨੂੰ ਟੀਕੇ ਲੱਗੇ ਨੂੰ। ਬਾਕੀ ਜੇ ਕੋਈ ਵੀਰ ਭਰਾ ਦੇ ਕਿਸੇ ਦੇ ਕਰਮਾਂ ਨੂੰ ਚਲੋ ਖਲੋ ਜੇ ਝੋਟੀ ਤੇ ਵੀਰ ਜੀ, ਇਹ ਵੀ ਝੋਟੀ ਸੱਜਰ ਕੋਈ ਲੱਖ ਸਵਾ ਲੱਖ ਦੀ ਜੇ, ਪੂਰੇ ਵੱਡੇ ਕੱਦ ਕਾਠ ਦੀ ਆ। ਹਾਈਟ ਵੇਖੋ ਝੋਟੀ ਦੀ, ਲੈਂਥ ਵੇਖੋ, ਰਾਜੀ ਪਲੀ ਪੂਰੀ ਸੋਹਣੀ ਆ। ਵੇਖੋ ਜਿਹਦੀ ਚੋਈ ਚਵਾਈ ਦੀ ਆ, ਫਿਰ ਵੀ ਲੇਵੇ ਦੀ ਵੇਖੋ ਗੱਡੀ ਸਾਫ ਜੇ। ਪਿਓਰ ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ। ਬੰਦ। ਮੁੱਲ ਵੀਰ ਜੀ ਇਹਦਾ ਚਲੋ ਹੁਣ ਤੇ ਹਿਸਾਬ ਨਾਲ ਅੱਧੇ ਮੁੱਲ ਦੀ ਜਾਣੀ, ਆਪਾਂ ਅੱਧੇ ਮੁੱਲ 'ਚ ਦੇ ਦੇਣੀ ਆ ਮੱਝ। ਤੇ ਸੱਜਰ ਮੈਂ ਹੁੰਦੀ ਤੇ ਭਾਵੇਂ ਵੀ ਚਲੋ ਡੇਢ ਲੱਖ ਦੀ ਤੇ ਪੈਂਤੀ ਚਾਲੀ ਦੀ ਮੱਝ ਹੋਣੀ ਸੀ। ਹੁਣ ਵੀਰ ਜੀ ਮੁੱਲ ਆਪਾਂ ਸੱਤਰ ਹਜ਼ਾਰ ਕਰ ਲਈਏ, ਪੈਂਹਠ ਕਰ ਲਈਏ, ਬਾਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਤੇ ਆਹ ਤੀਜੇ ਨੰਬਰ ਵਾਲੀ ਆ ਗਈ ਵੀਰ ਜੀ ਝੋਟੀ, ਇਹ ਵੀ ਤਾਜ਼ੀ ਸੂਈ ਜੇ। ਤੇ ਝੋਟੀ ਥੱਲੇ ਵੀਰ ਜੀ ਤੇਰਾਂ ਕਿੱਲੋ ਦੇ ਲਗਭਗ ਦੁੱਧ ਹੋਊਗਾ, ਪਰ ਆਪਾਂ ਗਿਆਰਾਂ ਕਿੱਲੋ ਦੱਸ ਕੇ ਦਾਂਗੇ। ਤੇ ਖੋਲੋ ਮਾੜੀ ਜੀ, ਖੋਲ ਕੇ ਤਿਆਰ। ਇਹ ਵੀਰ ਜੀ ਅੱਜ ਸੂਈ ਆਈ ਆ। ਤੇ ਇਹ ਵੀਰ ਜੀ ਦੂਜਾ ਸੂਆ ਵੀਰ ਝੋਟੀ ਸੂਈ ਜੇ। ਜਵਾਕ ਤੋਂ ਬਿਨਾਂ ਵੀਰ ਜੀ ਪੂਰਾ ਜਵਾਕ ਦਾ ਹੇਜ ਕਰਦੀ ਆ, ਪਰ ਘਰ ਵਾਲਿਆਂ ਗਝਾਈ ਜਾਂਦੇ ਸੀ ਸੁਣਦਿਆਂ ਸਾਰੇ ਹੀ। ਲੈ ਜਾਓ, ਲੈ ਜਾਓ, ਮੋੜ ਲਓ, ਮੋੜ ਲਓ, ਮੋੜ ਲਓ, ਮੋੜ ਲਓ, ਮੋੜ ਲਓ। ਥਣ ਲੇਵੇ ਦੀ ਵੇਖੋ ਵੀਰ ਜੀ ਕਿੱਡੀ ਸਾਫ਼ ਹੈ। ਕੱਟੇ ਦਾ ਵੀਰ ਜੀ ਪੂਰਾ ਹੇਜ ਕਰਦੀ ਆ। ਬਾਕੀ ਘਰ ਵਾਲਿਆਂ ਦੇ ਸਾਰਾ ਮਾਲ ਹੀ ਇਦਾਂ ਹੀ ਚੋਣੇ ਆ। ਬੱਚਾ ਜੰਮਦਾ ਹੀ ਕਦੀ ਮੈਂ ਥੱਲੇ ਨਹੀਂ ਛੱਡਿਆ ਤੇ ਨਾ ਬੱਚਾ ਦੁੱਧ ਹੀ ਚੁੰਗਦਾ ਜੇ। ਇਹਨੂੰ ਪਹਾੜਾ ਪਾ ਕੇ ਮੁੱਠ ਤੇ ਉਹਨੂੰ ਬੋਤਲ ਨਾਲ ਦੁੱਧ ਪਿਆਉਂਦੇ ਨੇ। ਤੇ ਪਹਾੜਾ ਪਾ ਕੇ ਮੁੱਠ ਕੇ ਥੱਲੇ ਬਹਿ ਜੀ, ਉਸੇ ਵੇਲੇ ਮਿਲ ਪੈਂਦੀ ਉੱਦਾਂ ਹੀ। ਪਹਾੜੇ ਦੇ ਸ਼ੁਰੂ ਤੋਂ ਡੰਗਰ ਗਜਾਏ ਆ। ਤੇ ਬਾਕੀ ਮੁੱਲ ਵੀਰ ਜੀ ਇਹਦਾ ਭਾਵੇਂ ਪਚਾਨਵੇਂ ਕਰ ਲਈਏ, ਨੱਬੇ ਕਰ ਲਈਏ, ਇਹ ਵੀ ਜੀ ਪਚਾਸੀ ਹਜ਼ਾਰ ਦੀ ਆਪਾਂ ਹਾਂ ਨਾ ਹੀ ਦਾਂਗੇ। ਤੇ ਚੌਥੇ ਨੰਬਰ ਤੇ ਆ ਗਈ ਵੀਰ ਜੀ ਨੀਲੀ ਰਾਵੀ ਦੇ ਨਾਲੇ ਬੂਰੀ। ਉੱਠ ਪੁੱਤ, ਉੱਠ ਪੁੱਤ, ਉਠਾ ਝੋਟੀ। ਨੀਲੀ ਰਾਵੀ ਨਾਲੇ ਬੂਰੀ। ਇਹ ਵੀਰ ਜੀ ਦੂਜੇ ਸੂਏ ਸੂਣੀ ਜੇ ਤੇ ਤਕਰੀਬਨ ਕੋਈ ਛੇ ਸੱਤ ਦਿਨ ਲੈ ਜਾਊਗੀ ਝੋਟੀ। ਆਹ ਵੇਖੋ ਚੰਗੀ ਸਾਫ ਜੀ, ਥਣ ਲਵੇ ਦੀ ਬਹੁਤ ਸਾਫ ਆ ਤੇ ਕੱਦ ਵਜਨ ਵੀ ਸੋਹਣਾ ਹੈ, ਪਿਓਰ ਨੀਲੀ ਰਾਵੀ। ਖੋਲਿਓ ਮਾੜੀ ਜੀ, ਜਿਹੜੀ ਚੰਗੀ ਤਿਆਰ ਹੋ ਜਾਊਗੀ ਪੰਜਾਂ ਛੇਆਂ ਦਿਨਾਂ ਬਾਅਦ ਨਾ। ਥਣ ਲੇਵੇ ਦੀ ਬਹੁਤ ਸਾਫ ਆ, ਥਣ ਥੁਣ ਚੰਗਾ ਲੱਗਾ ਝੋਟੀ ਨੂੰ। ਆ ਵੇਖੋ ਲਾਗੇ ਕਰਕੇ ਤੁਹਾਨੂੰ ਦਿਖਾਉਣੇ ਆ।
ਖੋਲੋ ਜੀ। ਕੱਲੀ ਬੂਰੀ ਵੀ ਲੱਭ ਜਾਂਦੀ ਜੇ ਨੀਲੀ ਰਾਵੀ। ਵੇਖੋ, ਪੈਰ ਵੀ ਇਹਦੇ ਅਗਲੇ ਪਿੱਛੇ ਧੋਤੇ ਜੇ। ਨੀਲੀ ਰਾਵੀ ਬੂਰੀ ਥੋੜ੍ਹੀ ਜਿਹੀ ਘੱਟ ਮਿਲਦੀ ਆ ਵੀਰ ਜੀ। ਦੂਜਾ ਸੂਆ ਪਿਓਰ ਸੂਗੀ। ਫੇਸ ਕੁਆਲਿਟੀ ਚੈੱਕ ਕਰੋ ਇਹਦੀ। ਤੇ ਇਹ ਕੋਈ ਸੱਤ ਅੱਠ ਦਿਨ ਬੜੇ ਅਰਮਾਨ ਨਾਲ ਲੈ ਜੂਗੀ, ਹੋ ਸਕਦਾ ਦਿਹਾੜੀ ਦੋ ਦਿਨ ਵੱਧ ਵੀ ਲੈ ਜੇ। ਚੰਗੀ ਝੋਟੀ ਸਾਫ ਜੇ। ਲੈ ਆਓ, ਲੈ ਆਓ। ਮੁੱਲ ਦੀ ਗੱਲ ਕਰੀਏ ਵੀਰ ਜੀ, ਭਾਵੇਂ ਇਹਦਾ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਇਹ ਪਝੱਤਰ ਹਜ਼ਾਰ ਦੀ ਝੋਟੀ ਵੀਰ ਜੀ ਹਾਂ ਨਾ ਦੇ ਦਾਂਗੇ। ਚਲੋ ਕਿ ਵੀਰ ਭਰਾ ਨੇ ਸਾਂਭਣੀ ਆ, ਤਿਆਰ ਹੋ ਕੇ ਤੇ ਵੀਰ ਜੀ ਝੋਟੀ ਭਾਵੇਂ ਇਹ ਵੀ ਨੱਬੇ ਪਚਾਨਵੇਂ ਮੁੱਲ ਕਰਾਈ ਜਾਵੇ। ਪਝੱਤਰ ਹਜ਼ਾਰ ਦੀ ਹੁਣ ਹਾਂ ਨਾ ਆਪਾਂ ਦੇ ਦਾਂਗੇ ਝੋਟੀ। ਤੇ ਅੱਗੇ ਆ ਗਈ ਵੀਰ ਜੀ ਪੰਜਵੇਂ ਨੰਬਰ ਤੇ ਵੈੜ। ਵੀਰ ਜੀ, ਇਹ ਮੂੰਹ ਚੌਗੀ ਜੇ। ਆਹ ਵੇਖੋ, ਚਾਰ ਹੀ ਦੰਦ ਜੇ। ਤੁਹਾਨੂੰ ਦੰਦ ਵੀ ਇਹਦੇ ਵਿਖਾ ਦਿੰਦੇ ਆ, ਗਾਲੀ ਕਰਨ ਡਈ ਜੇ ਦੰਦਾਂ 'ਚ ਇਹਦੇ। ਇਹ ਝੋਟੀ ਪੰਜ ਵੱਛੀ ਪੰਜ ਚਾਰ ਦਿਨ ਲੈ ਜਾਊਗੀ। ਤੇ ਥਣ ਵੀਰ ਜੀ ਬਹੁਤ ਹੀ ਵੈੜ ਨੂੰ ਕਮਾਲ ਦਾ ਲੱਗਾ। ਖੋਲੀਏ, ਵਿਖਾ ਦਈਏ ਮਾੜੀ ਜਿਹੀ ਵੈੜ ਆ ਵੀ। ਥਣ ਬਹੁਤ ਹੀ ਵੀਰ ਜੀ ਵੈੜ ਦਾ ਕਮਾਲ ਦਾ ਲੱਗਾ, ਰਾਜੀ ਪਲੀ ਆ। ਖੋਲੋ। ਥਣ ਬਹੁਤ ਹੀ ਕਮਾਲ ਦਾ ਵੱਛੀ ਨੂੰ ਲੱਗਾ ਆ। ਤੇ ਦੂਜਾ ਸੂਆ ਵੀਰ ਜੀ ਵੈੜ ਨੇ ਸੂਣਾ ਜੇ। ਪਹਿਲੇ ਸੂਏ ਦਾ ਰਿਕਾਰਡ ਵੀਰ ਜੀ ਸੋਲਾਂ ਸਤਾਰਾਂ ਦਾ ਜੇ, ਇਹ ਵੀ ਛੇ ਸੱਤ ਦਿਨ ਲੈ ਜਾਊਗੀ। ਤੇ ਥਣ ਬਹੁਤ ਹੀ ਕਮਾਲ ਦਾ ਲੱਗਾ, ਚੰਗੀ ਬਣ ਜਾਊਗੀ। ਤੇ ਸੋਲਾਂ ਸਤਾਰਾਂ ਸੌ ਦਾ ਪਹਿਲੇ ਸੂਏ ਦਾ ਰਿਕਾਰਡ ਜੇ, ਐਰਕਾਂ ਵੀਰ ਜੀ ਵੀਹ ਲੀਟਰ ਦੁੱਧ ਵੈੜ ਭਰੂਗੀ। ਤੇ ਦੇਖੋ, ਰਾਜੀ ਪਲੀ ਪੂਰੀ ਸੋਹਣੀ ਆ ਜੇ, ਹੈ ਵੀ ਵੈੜ ਦੰਦਾਂ 'ਚ ਆ। ਤੇ ਇਹਦਾ ਵੀਰ ਜੀ ਮੁੱਲ ਕਰਨ ਨੂੰ ਵੀਰ ਜੀ ਭਾਵੇਂ ਆਪਾਂ ਸੱਤਰ ਕਰ ਲਈਏ, ਪੈਂਹਠ ਕਰ ਲਈਏ, ਪੈਂਹਠ ਚੋਂ ਦੋ ਹਜ਼ਾਰ ਰੁਪਇਆ ਵੀਰ ਜੀ ਮਾਣ ਤਾਨ ਕਰ ਦਾਂਗੇ ਆਪਾਂ। ਤਰੇਹਠ ਹਜ਼ਾਰ ਦੀ ਵੈੜ ਦੇ ਦਾਂ, ਬਾਹਠ ਹਜ਼ਾਰ ਦੀ ਵੀਰ ਜੀ ਹਾਂ ਨਾ ਦੇ ਦਾਂਗੇ ਬਿਲਕੁਲ ਵੈੜ। ਤੇ ਬਾਕੀ ਜਿੰਨੇ ਵੀਰ ਭਰਾ ਨੇ ਘਰ ਰੱਖਣੀ ਆ, ਘਰ ਰੱਖਣ ਵਾਸਤੇ ਬਹੁਤ ਵੱਛੀ ਚੰਗੀ ਹੈ, ਠੰਡੀ ਸੀਲ ਦੇ ਵਿੱਚ ਜੀ, ਭਾਵੇਂ ਕੋਈ ਵੰਗਾਂ ਪਾਵੇ ਭਾਵੇਂ ਨਾ ਪਾਵੇ। ਬਾਕੀ ਵੀਰ ਜੀ, ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਵੀਰ ਜੀ ਹਰ ਤੱਕ ਵੀਡੀਓ ਪਹੁੰਚ ਸਕੇ ਤੇ ਆਉਣ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਹਰ ਤੱਕ ਆ ਸਕੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।